ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮੌਂਟਰੀਅਲ ਦੇ ਇੱਕ ਬਹੁਤ ਹੀ ਪਿਆਰੇ ਪਾਰਕ ਦੇ ਵਿੱਚ। ਇਸ ਪਾਰਕ ਦੇ ਵਿੱਚ ਮੈਂ ਕਾਫੀ ਦਿਨਾਂ ਤੋਂ ਘੁੰਮਣ ਆ ਰਿਹਾ ਹਾਂ। ਬੜਾ ਪਿਆਰਾ ਪਾਰਕ ਮੈਨੂੰ ਇਹ ਲੱਗਾ ਹੈ ਤੇ ਮੈਂ ਸੋਚਿਆ ਕਿ ਕਿਉਂ ਨਾ ਨਾਲੇ ਇਹ ਤੁਹਾਨੂੰ ਪਾਰਕ ਵਿਖਾਈਏ ਤੇ ਨਾਲੇ ਕੁਝ ਗੱਲਾਂ ਜਿਹੜੀਆਂ ਉਹ ਕਰੀਏ ਆਪਣੀ ਕਮਿਊਨਿਟੀ ਤੇ। ਔਰ ਅਸਲ ਵਿੱਚ ਜਦੋਂ ਮੈਂ ਪੰਜਾਬੀ ਕਮਿਊਨਿਟੀ ਦੀ ਗੱਲ ਕਰਦਾ ਹਾਂ ਤਾਂ ਉਹਦੇ ਵਿੱਚ ਮੇਰਾ ਕੋਈ ਵੀ ਮਕਸਦ ਉਹਨਾਂ ਦੀਆਂ ਨੈਗੇਟਿਵਿਟੀ ਨਹੀਂ ਵਿਖਾਉਣਾ ਹੁੰਦਾ, ਪਰੰਤੂ ਕੁਝ ਚੀਜ਼ਾਂ ਇਹੋ ਜਿਹੀਆਂ ਆ ਜਾਂਦੀਆਂ ਨੇ ਜਿਹੜੀਆਂ ਸਾਡੀ ਇਮੇਜ ਨੂੰ ਇੰਟਰਨੈਸ਼ਨਲੀ ਡਾਊਨ ਕਰਦੀਆਂ। ਤੇ ਜਦੋਂ ਕੋਈ ਵੀ ਸਾਡੀ ਇਮੇਜ ਨੂੰ ਖਰਾਬ ਕਰਨ ਵਾਲੀ ਗੱਲ ਆਵੇ ਤਾਂ ਉਸ ਤੋਂ ਆਪਣੇ ਪੰਜਾਬੀ ਭਾਈਚਾਰੇ ਨੂੰ ਅਵੇਅਰ ਕਰਨਾ ਇਹ ਜ਼ਰੂਰੀ ਹੁੰਦਾ ਹੈ, ਕਿਉਂਕਿ ਇਹ ਜਿਹੜੀ ਖਾਲਸੇ ਦੀ ਦਸਤਾਰ ਹੈ, ਇਹ ਦਸਤਾਰ ਕਿਸੇ ਵੀ ਤਰ੍ਹਾਂ ਕਲੰਕਿਤ ਨਹੀਂ ਹੋਣੀ ਚਾਹੀਦੀ। ਸਾਡਾ ਇੱਕ ਵੱਖਰੀ ਪਹਿਚਾਣ ਹੈ, ਲੋਕਾਂ 'ਚ ਵੱਖਰੀ ਇਮੇਜ ਹੈ, ਉਹ ਖਰਾਬ ਨਹੀਂ ਹੋਣੀ ਚਾਹੀਦੀ। ਹੁਣ ਮੈਂ ਗੱਲ ਕਰਨ ਲੱਗਾ ਵਾਂ ਇੱਕ ਉਸ ਘਟਨਾ ਦੀ, ਜਿਹੜੀ ਘਟਨਾ ਸਾਡੇ ਸਿੱਖਾਂ ਦੇ ਵਾਸਤੇ ਬੜੀ ਨਮੋਸ਼ੀਜਨਕ ਹੈ ਔਰ ਇਹ ਘਟਨਾ ਕੋਈ ਜ਼ਿਆਦਾ ਪੁਰਾਣੀ ਨਹੀਂ, ਕੱਲ੍ਹ ਪਰਸੋਂ ਹੀ ਵਾਪਰੀ ਹੈ। ਜੇ ਮੈਂ ਇਸ ਘਟਨਾ ਦੀ ਗੱਲ ਕਰਨੀ ਹੋਵੇ ਤੇ ਉਹ ਘਟਨਾ ਪਹਿਲੇ ਮੈਂ ਦੱਸ ਦੇਵਾਂ ਤੁਹਾਨੂੰ, ਫੇਰ ਉਹਦੇ ਤੇ ਆਪਾਂ ਗੱਲ ਕਰਾਂਗੇ। ਅਸਲ ਵਿੱਚ ਇੱਥੇ ਨਾ ਇੱਕ ਉਹ ਗਰੁੱਪ, ਇੱਕ ਬੰਦਾ ਨਹੀਂ, ਕਰੀਬ ਪੰਜ ਛੇ ਬੰਦੇ ਸਨ ਜਿਹੜੇ ਆਪਣੇ ਆਪ ਨੂੰ ਇਹ ਕਹਿੰਦੇ ਸੀ ਕਿ ਅਸੀਂ ਖਾਲਿਸਤਾਨ ਦੇ ਜਿਹੜਾ ਹੈ ਉਹ ਸਭ ਤੋਂ ਐਕਟਿਵ ਮੈਂਬਰ ਹੈ ਤੇ ਅਸੀਂ ਹਰ ਤਰੀਕੇ ਨਾਲ ਖਾਲਿਸਤਾਨ ਬਣਾਉਣਾ ਹੈ। ਗੁਰੂ ਘਰਾਂ ਦੀਆਂ ਐਕਟੀਵਿਟੀਜ਼ ਦੇ ਵਿੱਚ ਵੀ ਉਹ ਅੱਗੇ ਰਹਿੰਦੇ ਸਨ ਤੇ ਆਪਣੇ ਆਪ ਨੂੰ ਮਤਲਬ ਕਿ ਹਰ ਜਗ੍ਹਾ ਤੇ ਜਿੱਥੇ ਵੀ ਕੋਈ ਖਾਲਿਸਤਾਨੀ ਐਕਟੀਵਿਟੀ ਹੋਣੀ ਹੁੰਦੀ ਸੀ, ਉਸ ਐਕਟੀਵਿਟੀ ਨੂੰ ਉਹ ਜਿਹੜਾ ਵਾ ਮੋਹਰੀ ਹੋ ਕੇ ਕਰਦੇ ਸਨ। ਮੈਂ ਨਾਮ ਤੇ ਰਿਵੀਲ ਨਹੀਂ ਕਰਾਂਗੇ, ਉਹ ਅਲੱਗ-ਅਲੱਗ ਵੀਡੀਓ ਪਈਆਂ, ਉਹਦੇ ਤੁਸੀਂ ਦੇਖ ਲੈਣਾ। ਉਹਨਾਂ ਨੇ ਕੀ ਕੀਤਾ ਕਿ ਇੱਕ ਪਰਿਵਾਰ ਨੂੰ, ਇੱਥੇ ਸਿੱਖਾਂ ਨੂੰ ਹੀ ਫੋਨ ਲਾ ਲਿਆ, ਪੰਜਾਬੀਆਂ ਨੂੰ ਹੀ, ਤੇ ਉਹਨਾਂ ਨੂੰ ਕਹਿੰਦੇ ਜੀ ਪੰਥ ਦੀ ਸੇਵਾ ਲਈ ਤੁਹਾਡੇ ਤੋਂ 1.5 ਲੱਖ ਡਾਲਰ ਦਸਵੰਧ ਚਾਹੀਦਾ, ਸਾਨੂੰ ਇੰਨਾ ਦਸਵੰਧ ਦਿਓ। ਪਰ ਦਸਵੰਧ ਮੰਗਣ ਦਾ ਤਰੀਕਾ ਉਹਨਾਂ ਦਾ ਉਹੀ ਸੀ ਜਿਹੜਾ ਤਰੀਕਾ 1990 ਦੇ ਆਸ-ਪਾਸ ਸਾਡੇ ਪੰਜਾਬ ਦੇ ਵਿੱਚ ਚੱਲਦਾ ਹੁੰਦਾ ਸੀ ਕਿ ਦਸਵੰਧ ਵੀ ਜਿਹੜਾ ਉਹ ਬੰਦੂਕ ਦੀ ਨੋਕ ਤੇ ਮੰਗਿਆ ਜਾਂਦਾ ਸੀ। ਦਸਵੰਧ ਮੰਗਣ ਤੋਂ ਪਹਿਲਾਂ ਉਹ ਲੋਕ ਰਾਤ ਉਹਨਾਂ ਦੇ ਘਰ ਗਏ, ਜਾ ਕੇ ਉਸ ਬੰਦੇ ਦੀ ਕਾਰ ਦੇ ਟਾਇਰਾਂ 'ਚ ਗੋਲੀਆਂ ਮਾਰੀਆਂ, ਉਹਦੀ ਘਰ ਵਾਲੀ ਦੀ ਕਾਰ ਦੇ ਟਾਇਰਾਂ 'ਚ ਗੋਲੀਆਂ ਮਾਰੀਆਂ। 13 ਰਾਉਂਡ ਉਹਨਾਂ ਨੇ ਉੱਥੇ ਜਿਹੜੇ ਸੀ ਚਲਾਏ।
اوہ راؤنڈ چلاؤن توں بعد، سارا کم کرن توں بعد فیر اوہناں نوں اوہناں نے فون کیتا کہ بھائی، ایہہ تے اسیں تہانوں جیہڑا ایہہ دسیا کہ اسیں صرف کہن والے ای نیں، ایویں نہ سوچیو بئی اسیں خالی بندے آں، ساڈے کول پاور بہت ہے، ایہہ کچھ اسیں کر سکدے آں تہاڈے نال وی۔ اجے تے کار دے ٹائر چ ای گولیاں ماریاں، تے جے سانوں اس پنتھک کارج لئی تسیں 1.5 لکھ روپیہ نہ دتا تے فیر اسیں تہانوں وی ماراں گے، کڈنیپ وی کراں گے، تے جے اسیں کڈنیپ کر لیا تے فیر 7 لکھ روپیہ لواں گے۔ تے کہندے کہ اسیں اک دا بچہ کڈنیپ کر وی چکے آں۔ اوہناں نے ہن 7 لکھ روپیہ دے کے چھٹنا ہے تے ایہہ تہاڈی مرضی ہے کہ تسیں ایداں چھٹنا وا جاں 7 لکھ روپیہ دے کے چھٹنا ہے۔ 7 لکھ روپیہ نہیں، سوری، ڈالر، کیونکہ 7 لکھ ڈالر ہے جیہڑے ہن تسیں ایہناں نوں انٹو 60 کر لو تے تہانوں پتہ چل جائے گا 4-5 کروڑ روپیہ بندا ہے۔ اوہناں لوکاں نے ایہہ دیکھیا کہ یار، ایہی کم تے کدے 1990 دے آس-پاس پنجاب چ ہوندا سی، لوک چپ رہندے سی، ہن وی اسیں چپ رہ گئے تے ایہہ اج دو جانے نشانہ بنے آ تے کل نوں ایہو جیہے لوکاں دا نشانہ کئی ہور سینکڑے لوک بنن گے۔ اس لئی کچھ کریے۔ کرن لئی اوہناں نے فیر اوہناں نوں صاف منع کر دتا کہ اسیں تہانوں کوئی پیسہ نہیں دینا۔ اوہناں نے کڈنیپ کرن دی کوشش کر لئی تے جدوں دشمیش کلچر سوسائٹی گردوارہ صاحب چ اوہ سجن گئے تے اوہ پچھے تن چار گڈیاں لے کے اوہناں نوں کڈنیپ کرن دے واسطے وی پہنچ گئے۔ پرنتو اوتھے سنگت ہور وی مل گئی، ہور وی سجن مل گئے تے جدوں اس دے وچ اوہ پھڑے گئے بندے جیہڑے کڈنیپ کرن گئے سی، پولیس نے پکڑے، اوہ پکڑدیاں ہویاں دی فوٹو وی خاص آ رہی ہے تے اوہ بندے گرو گھر دے پربندھکاں دے وچ وی اگے موہری رہن والے سن، امرت دھاری سن، سر تے دمالے سجاؤن والے، جس طرح اسیں ویڈیو چ دیکھیا، کیونکہ میں اوتھے سری سائیڈ گیا نہیں، مینوں زیادہ جیہڑا ہیگا کیلگری دا پتہ نہیں۔ ایہہ گھٹنا کیلگری گردوارے دی ہے، دشمیش کلچر سوسائٹی گردوارہ کیلگری دی ہے۔ اوتھے پارکنگ دے وچوں پولیس والے آ جیہڑے اوہناں نوں جدوں پھڑ رہے آ، اوہناں توں اوہناں دے ہتھیار پھڑ رہے آ، تے اوس ویلے سانوں ایہہ لگدا ہے کہ سربت دا بھلا منگن والے سکھ، جنہاں دی امیج مانوتا دی سیوا کرن والی ہے، اوہ سکھ اج کس پاسے نوں جا رہے ہے تے اک پیسے دی خاطر ہی کنے کم ہے جیہڑے اوہ اسیں غلط کردے جا رہے ہاں تے اوہناں غلط کماں دا جیہڑا اثر ہے اوہ اک دو تے نہیں، سگوں ساری کمیونٹی تے پیندا۔ ایہدا مطلب ایہہ ہو گیا کہ پہلاں کہیا جاندا ہوندا سی کسے سمیں کہ صومالیہ دے جو لوک ہے اوہ کڈنیپر ہے، لوکاں نوں کڈنیپ کر لیندے آ۔
ہور وی کئی جیہڑا وا لوکاں تے ایہہ اک کالا دھبا لگا ہویا سی۔ فیر ساڈے اپر وی اک دھبا سیگا کہ جی ایہہ نا کسے وی جگہ تے سنیمے گھراں دے وچ یا ہور جگہ تے بمب رکھ دیندے آ اور اس طرح لوکاں نوں مار دیندے آ۔ یا ایہہ سی کہ دوسریاں کمیونٹیز دے نال وی جیہڑا ہے اوہ نفرت کردے آ۔ پر ایہہ وی ہن اک ہور وڈا دھبا ہے جیہڑا ساڈی قوم تے ایہو جیہے لوک لگا رہے آ، کیونکہ دیکھو، تسیں کینیڈا ورگے کنٹری دے وچ رہنا ہے تے ایتھے تسیں کسے تے وی جیہڑا ہے اس طرح دی زور آزمائی نہیں کر سکدے۔ تسیں کسے وی بندے تے اس طریقے دے نال جے کم کرو گے تے اوہدا جیہڑا اثر ہے اک ادھے تے نہیں پوے گا۔ ایتھوں دی پولیس لئی ہن یا سرکار لئی یا جیہڑیاں ہور ملٹی کمیونٹیز کینیڈا دے وچ رہندیاں، اوہناں نوں ایہہ لگن لگ گیا ہے کہ ایہہ جیہڑے لوک نیں نا، ایہہ کرمنل ٹائپ دے ہی لوک ہوندے آ، ایہہ کوئی بہتے رسپیکٹڈ لوک نہیں ہوندے۔ میرا ایہہ سارے ویراں بھیناں نوں اک ہتھ جوڑ کے نمرتا سہت بینتی ہے، میں کسے وی موومنٹ دے نہ پکھ چ ہاں تے نہ ورودھ چ ہاں، میں دوویں گلاں کہہ دیندا، کیونکہ ایہہ وی نہیں میں کہندا کہ جی میں اوہناں دے پکھ چ ہاں تے میں ورودھ چ ہاں، پر میں ایہہ کہندا ہاں کہ سانوں ایہو جیہے کم، جنہاں کماں دے نال ساڈی جیہڑی کمیونٹی the image ہے یا سکھاں دی ایہہ دستار ہے، اوہ جیہڑے کماں کر کے کرمنل بندی ہے، اوہناں کماں توں سانوں گریز کرنا چاہیدا ہے، کیونکہ ایتھوں دے لوکاں نوں ہر سکھ سملر ہی دسدا ہے، کوئی فرق نہیں ایہہ کر سکدے۔ ایہناں نوں ایویں لگدا ہے کہ سارے داڑھی والے، پگ والے اک ہی چیز ہے۔ اس لئی ایتھوں دے ماحول دے وچ اسیں وچرنا ہے تے سانوں بہت کجھ سوچنا پوے گا۔ دوسری اک ہور وی چیز ہے، میں نال دی نال پارک دے دوسرے سین وی وکھاؤنا ہے، کیونکہ ساریاں چیزاں نال ایہہ گلاں کردے۔ ایتھے کی ہے کہ جیہڑا کینیڈا دے وچ میں کل وی اک ماتا دیکھی، کیونکہ اوہدی سیلف رسپیکٹ کر کے میں فوٹو نہیں لگا رہیا تے پارک میں وکھا رہیا نال، تے اوہدی فوٹو دی بجائے میں گل ہے جیہڑی اوہ ویسے کر رہیا۔ اوہ ماتا سی جیہڑی قریب 70-80 سال دی ماتا ہے۔ اس ماتا دے کول پراپرٹی دے نام ਤੇ اک بیگ ہے، اک کمبل ہے، اک موبائل ہے چھوٹا جیہا، جیہڑا نمبراں والا ہوندا ہے، سمارٹ فون نہیں، دوسرا فون ہے۔ ماتا دے کول کوئی وی گھر نہیں ہے، ਸਵੇਰੇ اوہ 5 ਵਜੇ ਗੁਰਦੁਆਰਾ ਸਾਹਿਬ 'ਚ ਆ ਕੇ ਬੈਠ ਜਾਂਦੀ ਹੈ। ਰਾਤ ਨੂੰ 9-10 ਵਜੇ ਉਹਨੂੰ ਗੁਰਦੁਆਰਾ ਸਾਹਿਬ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ ਤੇ ਉਹ ਮਾਤਾ ਹੈ ਜਿਹੜੀ ਕਿਤੇ ਵੀ ਬਾਹਰ, ਹੁਣ ਮੈਨੂੰ ਤੇ ਪਤਾ ਨਹੀਂ, ਕਹਿੰਦੀ ਹੈ ਕਿਸੇ ਵੀ ਕੰਧ ਕੋਲੇ ਦੇ ਨਾਲ ਮੈਂ ਲੱਗ ਕੇ ਰਾਤ ਕੱਟ ਲੈਂਦੀ ਹਾਂ। ਜੇ ਬਾਰਿਸ਼ ਆ ਜਾਵੇ ਤੇ ਕਿਸੇ ਪੁਲ ਜਾਂ ਕਿਸੇ ਛੱਜੇ ਦੇ ਹੇਠਾਂ ਬੈਠ ਜਾਂਦੀ ਹਾਂ। ਹੁਣ ਕੈਨੇਡਾ ਦੀ ਜਿਹੜੀ ਠੰਡ ਹੈ ਨਾ, ਇਹ ਬੜੀ ਭੈੜੀ ਜਿਹੀ ਠੰਡ ਹੁੰਦੀ ਹੈ, ਕਿਉਂਕਿ ਹੁਣ ਵੀ ਅਜੇ ਮੈਂ ਇਹ ਕਹਾਂ ਵੀ ਇਸ ਟਾਈਮ ਤੇ ਅੱਜ 29 ਸਤੰਬਰ ਹੈ। ਜਦ 29 ਸਤੰਬਰ ਨੂੰ ਇੰਡੀਆ ਦੇ ਵਿੱਚ ਜਿਹੜੀ ਇਸ ਵੇਲੇ ਕਾਫੀ ਗਰਮੀ ਹੋਏਗੀ, ਹੋ ਸਕਦਾ ਹੈ ਲੋਕਾਂ ਦੇ ਏਸੀ ਵੀ ਚੱਲ ਰਹੇ ਹੋਣ, ਪਰ ਕੈਨੇਡਾ ਦੇ ਵਿੱਚ ਇੰਨੀ ਕੁ ਠੰਡ ਹੋ ਗਈ ਹੈ ਕਿ ਅਜੇ ਇੱਥੇ ਜਿਹੜਾ ਹੈ ਸਵੈਟਰ, ਕੋਟੀਆਂ ਲੋਕਾਂ ਨੂੰ ਪਾਉਣੀਆਂ ਪੈ ਰਹੀਆਂ। ਇੱਧਰ ਤੁਸੀਂ ਦੇਖ ਵੀ ਸਕਦੇ ਹੋ ਕਿ ਬੱਚੇ ਕੁਛ ਪਲੇਅਰ ਉਹ ਖੇਡ ਰਹੇ ਨੇ ਤੇ ਉਹਨਾਂ ਨੇ ਵੀ ਜਿਹੜੇ ਆ ਉਹ ਵਾਰਮਰਸ, ਗਰਮ ਕੋਟੀਆਂ ਪਾਈਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਮੈਂ ਲਾਗੋਂ ਵੀ ਕਰਕੇ ਥੋੜ੍ਹਾ ਜਿਹਾ ਸੀਨ ਦਿਖਾ ਦਿੰਦਾ ਕਿ ਤੁਸੀਂ ਇਹ ਦੇਖ ਸਕਦੇ ਹੋ। ਮਤਲਬ ਕਿ ਇੰਨੀ ਕੁ ਠੰਡ ਹੈ, ਨਾਲੇ ਧੁੰਦ ਵੀ ਪਈ ਹੋਈ ਤੁਹਾਨੂੰ ਜਿਹੜੀ ਹੈ ਉਹ ਚਾਰ ਚੁਫੇਰੇ ਦਿਸ ਜਾਏਗੀ ਕਿ ਕਿਸ ਤਰ੍ਹਾਂ ਧੁੰਦ ਵੀ ਦਿਸ ਰਹੀ ਹੈ। ਮੌਸਮ ਇੰਨਾ ਕੁ ਠੰਡਾ ਹੈ ਜਿੰਨਾ ਕੁ ਸਾਡੇ ਦਸੰਬਰ ਐਂਡ ਜਾਂ ਜਨਵਰੀ ਸਟਾਰਟਿੰਗ ਤੇ ਹੁੰਦਾ ਹੈ, ਉਦਾਂ ਦਾ ਮੌਸਮ ਇਸ ਵੇਲੇ 29 ਸਤੰਬਰ ਨੂੰ, ਐਤਵਾਰ ਨੂੰ ਮੈਂ ਇਹ ਕਹਿ ਦਾਂ ਕਿ 9 ਵਜੇ ਦਾ ਇਹ ਮੌਸਮ ਹੈ, 9 ਵਜੇ ਇਹੋ ਜਿਹੇ ਹਾਲਾਤ ਇੱਥੇ ਸਾਨੂੰ ਦਿਸ ਰਹੇ ਆ। ਹੁਣ ਇੰਨੀ ਠੰਡ 'ਚ ਉਹਦਾ ਰਹਿਣਾ ਬੜਾ ਮੁਸ਼ਕਲ ਹੈ, ਬਾਹਰ ਕਿਸ ਤਰ੍ਹਾਂ ਉਹ ਗੁਜ਼ਾਰਾ ਕਰਦੀ ਹੋਏਗੀ। ਤਰਸ ਤੇ ਬਹੁਤ ਆਉਂਦਾ ਹੈ, ਪਰ ਬੇਵੱਸ ਹਾਂ, ਕਰ ਕੁਛ ਸਕਦੇ ਨਹੀਂ। ਇਹਦੇ ਨਾਲ ਹੀ ਮੈਂ ਹੋਰ ਵੀ ਇੱਕ ਚੀਜ਼ ਕਹਿ ਦੇਵਾਂ ਕਿ ਸਾਡੇ ਬਹੁਤ ਸਾਰੇ ਪੰਜਾਬ ਤੋਂ ਰਿਫਿਊਜੀ ਬਣ ਕੇ ਵੀ ਇੱਥੇ ਆਏ ਹੋਏ ਆ। ਔਰ ਮੈਂ ਹੈਰਾਨ ਹੁੰਦਾ, ਨਿੱਕੇ ਨਿੱਕੇ ਬੱਚੇ, ਨਿੱਕੇ ਨਿੱਕੇ ਬੱਚੇ ਜਿਨ੍ਹਾਂ ਦੀ ਉਮਰ ਅਜੇ 5 ਸਾਲ, 10 ਸਾਲ ਹੈ ਜਾਂ ਇਸ ਤੋਂ ਵੀ ਛੋਟੀ ਹੈ, ਉਹਨਾਂ ਬੱਚਿਆਂ ਨੂੰ ਵੀ ਅਸੀਂ ਰਿਫਿਊਜੀ ਬਣਾ ਦਿੱਤਾ ਹੈ, ਉਹਨਾਂ ਦਾ ਵੀ ਰਿਫਿਊਜੀ ਕੇਸ ਲਾ ਦਿੱਤੇ ਹੈ ਤੇ ਕਿਹਾ ਕੀ ਗਿਆ ਹੈ ਕਿ ਸਾਨੂੰ ਜੀ ਇੰਡੀਆ ਦੇ ਵਿੱਚ ਖਤਰਾ ਹੈ। ਹੁਣ ਜਰਾ ਇਹ ਸੋਚੋ ਕਿ ਰੀਅਲੀ ਸਾਨੂੰ ਇੰਡੀਆ 'ਚ ਖਤਰਾ ਹੈ ਜਾਂ ਇਹ ਖਤਰਾ ਸਿਰਫ ਐਸੇ ਕਰਕੇ ਹੀ ਝੂਠਾ ਸਿਰਜਿਆ ਗਿਆ ਹੈ ਕਿਉਂਕਿ ਇੰਡੀਆ ਦੇ ਵਿੱਚ ਇੱਥੋਂ ਦੇ 1 ਡਾਲਰ ਦੀ ਕੀਮਤ 60 ਡਾਲਰ ਬਣਦੀ ਹੈ ਤੇ ਅਸੀਂ ਇੱਥੇ ਆ ਕੇ ਸੋਚ ਰਹੇ ਹਾਂ ਕਿ ਜੇ ਅਸੀਂ 1000 ਡਾਲਰ ਵੀ ਕਮਾ ਲਿਆ ਤੇ ਇੰਡੀਆ ਜਾ ਕੇ ਉਹ 60,000 ਬਣ ਜਾਣਾ।
ਇਸ ਚੱਕਰ ਦੇ وچ اسیں بے گھر ہو گئے، ਜਦ ਕਿ ਗੁਰਬਾਣੀ ਸਾਨੂੰ ਕਹਿੰਦੀ ਹੈ, "ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰਾਖਸੀ ਜੀਉ ਸਰੀਰੋਂ ਲੇਹ।" ਤੇ ਜੇਕਰ ਅਸੀਂ ਦੂਸਰੀ ਜਗ੍ਹਾ ਤੇ ਆਉਣਾ ਗਲਤ ਨਹੀਂ ਹੈ, ਅਸੀਂ ਵੀ ਆਏ ਹੋਏ ਹਾਂ, ਅਸੀਂ ਵੀ ਇਹਨਾਂ ਕੰਟਰੀਜ਼ ਰਹਿ ਰਹੇ ਹਾਂ, ਪਰ ਇਹਨਾਂ ਕੰਟਰੀਜ਼ ਦੇ ਵਿੱਚ ਰਹਿੰਦਿਆਂ ਹੋਇਆਂ ਇਹ ਨਹੀਂ ਕਿ ਅਸੀਂ ਆਪਣੇ ਅਸੂਲਾਂ ਦੇ ਨਾਲ ਸਮਝੌਤਾ ਕਰੀਏ। ਅਸੀਂ ਇੱਥੇ ਚੰਗੀ ਤਰ੍ਹਾਂ ਇੱਕ ਚੰਗੇ ਨਾਗਰਿਕ ਬਣ ਕੇ, ਚੰਗੇ ਸ਼ਹਿਰੀ ਬਣ ਕੇ ਜਾਂ ਚੰਗੇ ਇਨਸਾਨ ਬਣ ਕੇ ਰਹੀਏ, ਜਿਹਦਾ ਅਸਰ ਇਹ ਹੋਵੇ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਦਸਤਾਰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਖਸ਼ੇ ਹੋਏ ਇਹ ਸਰੂਪ ਹੈ ਜਿਹੜੇ, ਆਪਾਂ ਦੀ ਲੋਕਾਂ ਦੇ ਵਿੱਚ ਰਿਸਪੈਕਟ ਹੋਵੇ, ਨਾ ਕਿ ਲੋਕ ਸਾਨੂੰ ਹੇਟ ਦੇ ਨਾਲ ਦੇਖਣ, ਕਿਉਂਕਿ ਅਸੀਂ ਆਪਣੀ ਆਇਡੈਂਟੀਟੀ ਛੁਪਾ ਨਹੀਂ ਸਕਦੇ। ਹੋਰ ਕੋਈ ਤਾਂ ਜਿਹੜਾ ਹੋਏਗਾ ਉਹਨੂੰ ਪੁੱਛਣਾ ਪਵੇਗਾ, "Are you Hindu? Are you Christian? Are you Muslim?" ਪਰ ਸਾਨੂੰ ਕੋਈ ਇਹ ਨਹੀਂ ਪੁੱਛੇਗਾ ਕਿ ਅਸੀਂ ਕੌਣ ਹਾਂ। ਸਾਡੇ ਵਿੱਚੋਂ ਜਦੋਂ ਇੱਕ ਵੀ ਬੰਦਾ ਇੱਥੇ ਗਲਤ ਹਰਕਤ ਕਰੇਗਾ ਤੇ ਉਸ ਗਲਤ ਹਰਕਤ ਦਾ ਨਤੀਜਾ ਇਹ ਨਿਕਲੇਗਾ ਕਿ ਸਾਰੇ ਲੋਕ ਸਾਨੂੰ ਗਲਤ ਸਮਝਣ ਲੱਗ ਜਾਣਗੇ। ਉਹੀ ਗਲਤ ਇੱਥੋਂ ਦੇ ਲੋਕਾਂ ਨੇ ਸਮਝਿਆ। ਉਹਨਾਂ ਨੂੰ ਇਹ ਲੱਗਾ ਕਿ ਇਹ ਲੋਕ ਹੈ ਜਿਹੜੇ ਕ੍ਰਿਮੀਨਲ ਵੀ ਨੇ, ਇਹ ਲੋਕ ਨੇ ਜਿਹੜੇ ਬੇਈਮਾਨ ਵੀ ਨੇ, ਇਹ ਲੋਕ ਹੈ ਜਿਹੜੇ ਝੂਠੇ ਵੀ ਹੈ, ਇਹ ਲੋਕ ਮੌਕਾ ਪ੍ਰਸਤ ਵੀ ਹੈ। ਤੇ ਇਸ ਤਰ੍ਹਾਂ ਜਿਹੜੀ ਸਾਡੇ ਵਾਸਤੇ ਇੱਕ ਨਫ਼ਰਤ ਜਿਹੀ ਪੈਦਾ ਹੋ ਰਹੀ ਹੈ ਇੰਟਰਨੈਸ਼ਨਲ ਕਮਿਊਨਿਟੀਜ਼ ਦੇ ਵਿੱਚ, ਉਹ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਬਹੁਤ ਵੱਡੀ ਰੁਕਾਵਟ ਬਣ ਸਕਦੀ ਹੈ। ਕਿਉਂਕਿ ਮੈਂ ਸੁਣਿਆ ਸੀ, ਇੱਕ ਵਿਦਵਾਨ ਨੇ ਇੱਕ ਵਾਰ ਕਿਹਾ ਸੀ, ਜਿੰਨੇ ਲੋਕਾਂ ਨੂੰ ਬਾਬਾ ਫਰੀਦ ਜੀ ਨੇ ਪਿਆਰ ਦੇ ਨਾਲ ਮੁਸਲਮਾਨ ਬਣਾ ਦਿੱਤਾ ਸੀ, ਓਨੇ ਲੋਕਾਂ ਨੂੰ ਔਰੰਗਜ਼ੇਬ ਦੀ ਤਲਵਾਰ ਨਹੀਂ ਬਣਾ ਸਕੀ। ਔਰੰਗਜ਼ੇਬ ਦੀ ਤਲਵਾਰ ਨੇ ਲੋਕਾਂ ਦਾ ਵਿਸ਼ਵਾਸ ਇਸਲਾਮ ਤੋਂ ਤੋੜਿਆ ਸੀ। ਬਾਬਾ ਫਰੀਦ ਜੀ ਦੇ ਪਿਆਰ ਨੇ ਲੋਕਾਂ ਦਾ ਵਿਸ਼ਵਾਸ ਇਸਲਾਮ ਪ੍ਰਤੀ ਬਣਾਇਆ ਸੀ। ਅੱਜ ਵੀ ਸਿੱਖ ਇਹ ਹਮੇਸ਼ਾ ਪੜ੍ਹਦੇ ਐ, "ਬੇਨਮਾਜ਼ਾ ਕੁੱਤਿਆ, ਇਹ ਨਾ ਭਲੀ ਰੀਤ, ਕਬਹੀਂ ਚੱਲ ਨਾ ਆਇਓ ਪੰਜੇ ਵਕਤ ਮਸੀਤ।" ਤੇ ਇਸ ਤਰ੍ਹਾਂ ਜੋ ਪਿਆਰ ਗੁਰੂ ਗ੍ਰੰਥ ਸਾਹਿਬ ਪ੍ਰਤੀ, ਗੁਰਦੁਆਰੇ ਪ੍ਰਤੀ, ਆਪਣੀ ਦਸਤਾਰ ਪ੍ਰਤੀ, ਆਪਣੇ ਕਕਾਰਾਂ ਪ੍ਰਤੀ ਅਸੀਂ ਇੰਟਰਨੈਸ਼ਨਲ ਕਮਿਊਨਿਟੀਜ਼ ਦੇ ਮਨਾਂ ਵਿੱਚ ਪੈਦਾ ਕਰਨਾ ਹੈ, ਉਹ ਪਿਆਰ ਤਾਂ ਹੀ ਪੈਦਾ ਹੋ ਸਕਦਾ ਹੈ ਜੇ ਸਾਡਾ ਕਿਰਦਾਰ ਵਧੀਆ ਹੋਵੇਗਾ। ਤੇ ਜੇ ਸਾਡਾ ਕਿਰਦਾਰ ਵਧੀਆ ਨਹੀਂ ਹੈ, ਤਾਂ ਅਸੀਂ ਫੇਰ ਜਿਹੜਾ ਹੈ ਉਹ ਸਾਰਿਆਂ ਦੇ ਮਨਾਂ 'ਚ ਆਪਣੀ ਕਮਿਊਨਿਟੀ ਲਈ ਹੇਟ ਪੈਦਾ ਕਰ ਦੇਵਾਂਗੇ। ਜਿਸ ਤਰ੍ਹਾਂ ਮੈਂ ਕੈਲਗਰੀ ਦੀ ਉਦਾਹਰਨ ਤੁਹਾਨੂੰ ਦਿੱਤੀ ਹੈ ਕਿ ਕਿਵੇਂ ਆਪਣੇ ਸਵਾਰਥ ਲਈ ਜਿਹੜੇ ਪੈਸੇ ਲੈ ਰਹੇ ਆ, ਬੰਦਿਆਂ ਨੂੰ ਕਹਿ ਰਹੇ ਆ ਕਿ ਜੀ ਅਸੀਂ ਪੰਥ ਦੀ ਸੇਵਾ ਲਈ ਇਹ ਪੈਸੇ ਚਾਹੀਦੇ ਆ, ਆਪਣਾ ਵੱਖਰਾ ਮੁਲਕ ਬਣਾਉਣਾ ਹੈ, ਜੇ ਤੁਸੀਂ ਇਹਦੇ ਲਈ ਪੈਸੇ ਨਾ ਦਿੱਤੇ, ਅਸੀਂ ਤੁਹਾਨੂੰ ਕਿਡਨੈਪ ਵੀ ਕਰਾਂਗੇ, ਅਸੀਂ ਤੁਹਾਨੂੰ ਮਾਰਾਂਗੇ ਵੀ। ਅੱਜ ਅਸੀਂ ਬਾਹਰ ਤੁਹਾਡੀ ਕਾਰ ਤੇ ਗੋਲੀਆਂ ਚਲਾਈਆਂ, ਕੱਲ੍ਹ ਨੂੰ ਅਸੀਂ ਤੁਹਾਡੇ ਤੇ ਗੋਲੀਆਂ ਚਲਾਵਾਂਗੇ। ਔਰ ਉਹਨਾਂ ਲੋਕਾਂ ਨੂੰ ਪੁਲਿਸ ਜਦੋਂ ਫੜ ਰਹੀ ਹੈ, ਉਹ ਵੀਡੀਓਗ੍ਰਾਫੀ ਵੀ ਹੋ ਰਹੀ ਹੈ, ਔਰ ਉਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਜਦ ਸਾਹਮਣੇ ਆ ਰਹੀਆਂ ਤੇ ਬਾਕੀ ਦੇ ਲੋਕਾਂ ਤੇ ਕੀ ਪ੍ਰਭਾਵ ਇਹਦਾ ਜਾ ਰਿਹਾ ਹੈ, ਉਹ ਤੁਸੀਂ ਆਪ ਵੀ ਸੋਚ ਸਕਦੇ ਹੋ, ਤੁਸੀਂ ਦੱਸਣਾ ਵੀ। ਤੇ ਇਸ ਵੀਡੀਓ ਨੂੰ ਤੁਸੀਂ ਜੀ ਵੱਧ ਤੋਂ ਵੱਧ ਲਾਈਕ we ਕਰਨਾ ਹੈ, ਸ਼ੇਅਰ ਵੀ ਕਰਨਾ ਹੈ ਔਰ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਦੇਣਾ ਹੈ। ਹੋਰ ਵੀ ਮੈਂ ਤੁਹਾਡੇ ਨਾਲ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦਾ ਰਵਾਂਗਾ। ਇਹਦੇ ਨਾਲ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।